ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ inderpreet kaur sanghera, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਦਾ ਨਾਰਥ punjabi news show, ਜਿੱਥੇ ਮੈਂ ਤੁਹਾਡੇ ਨਾਲ ਅਮਰੀਕਾ ਦੀਆਂ ਖਬਰਾਂ ਸਾਂਝੀਆਂ ਕਰਾਂਗੀ ਤੇ ਸਾਡੇ ਵਾਸਤੇ ਕੈਨੇਡਾ ਤੋਂ ਜਾਣਕਾਰੀ ਲੈ ਕੇ ਹਾਜ਼ਰ ਨੇ Mandeep Singh Tut. ਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V nine Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਹੀ ਸਾਡੇ ਦਰਸ਼ਕਾਂ ਨੂੰ ਅਪੀਲ ਕਿ ਜਿੰਨੇ ਵੀ ਸਾਡੇ ਦਰਸ਼ਕ ਸ਼ੋਅ ਦੇਖਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੇ ਨਾਲ ਕਿੰਨੇ ਕੁ ਹੋਰ ਜਿਹੜੇ ਸਾਡੇ ਦਰਸ਼ਕ ਜੁੜੇ ਹੋਏ ਨੇ, ਕਿਉਂਕਿ ਬਹੁਤ ਸਾਰੇ ਦਰਸ਼ਕਾਂ ਨੇ ਪ੍ਰੋਗਰਾਮ ਤਾਂ ਦੇਖਦੇ ਨੇ ਪਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਜੀ ਬਿਲਕੁਲ, ਤੇ ਨਾਲ ਹੀ ਮਨਦੀਪ ਜੀ, ਜੇਕਰ ਖਬਰਾਂ ਦੀ ਗੱਲ ਕਰੀਏ ਤਾਂ ਇੱਧਰ ਵਾਲੇ ਪਾਸੇ ਤੋਂ ਟਰੱਕਿੰਗ ਦੇ ਨਾਲ ਜੁੜੀਆਂ ਅੱਜ ਕੁਝ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ। ਛੇ ਸੌ ਦੇ ਕਰੀਬ ਟਰੱਕ ਡਰਾਈਵਰਸ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ, ਉਸ ਸੰਬੰਧੀ ਜਾਣਕਾਰੀ ਸਾਂਝੀ ਕਰਾਂਗੇ ਕਿ ਕਿਹੜੀ ਥਾਂ ਤੋਂ ਇਹ ਕਿਹੜੀ ਘਟਨਾ ਸਾਹਮਣੇ ਆ ਰਹੀ ਹੈ। ਤੇ ਨਾਲ ਦੀ ਨਾਲ ਹੁਣ ਸੀ ਡੀ ਐਲ ਜਾਣੀ ਕਿ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦੇ ਵਾਸਤੇ ਨਵਾਂ ਇੱਕ ਬਿੱਲ ਲਿਆਂਦਾ ਗਿਆ, ਜਿਸ ਦੇ ਵਿੱਚ ਖਾਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਕਿਵੇਂ ਜਿਹੜੇ ਸੀ ਡੀ ਐਲ ਹੁਣ ਹਾਸਲ ਹੋਣੇ ਚਾਹੀਦੇ ਨੇ। ਤੁਹਾਡੇ ਵਾਲੇ ਪਾਸੇ ਤੋਂ ਕਿਹੜੀਆਂ ਖਬਰਾਂ ਨੇ?
ਜੀ ਬਿਲਕੁਲ, ਇੱਧਰੋਂ ਵੀ ਕਾਫੀ ਅਹਿਮ ਖਬਰਾਂ ਨੇ। ਇਸ ਵਾਰ ਵੀਕਐਂਡ ਤੇ ਕਾਫੀ ਜਿਹੜੀ ਸੀ ਉਹ ਗਹਿਮਾ ਗਹਿਮੀ ਰਹੀ ਖਬਰਾਂ ਦੀ, ਜਿਹਦੇ ਵਿੱਚ ਗੱਲਬਾਤ ਕਰਾਂਗੇ ਭਾਰਤ ਦੇ ਪ੍ਰਧਾਨ ਮੰਤਰੀ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਵਿਚਕਾਰ ਮੁਲਾਕਾਤ ਹੋਈ ਆ ਅਤੇ ਕੈਨੇਡਾ ਤੇ ਇਹਦੇ ਭਾਰਤ ਦੇ ਵਿਚਕਾਰ ਜਿਹੜਾ ਇੱਕ ਸਮਝੌਤਾ ਹੋਣ ਜਾ ਰਿਹਾ, ਉਸ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ Brampton ਦੀ, ਜਿੱਥੇ ਇੱਕ ਘਰ ਨੂੰ ਅੱਗ ਲੱਗ ਗਈ ਤੇ ਜਿੱਥੇ ਇੱਕ ਜਿਹੜਾ ਪੰਜਾਬੀ ਪਰਿਵਾਰ ਸੀਗਾ ਉਹਦੇ ਪੰਜ ਜਿਹੜੇ ਮੈਂਬਰ ਨੇ ਉਹ ਇਸ ਅੱਗ ਦੇ ਵਿੱਚ ਝੁਲਸ ਗਏ, ਉਹਨਾਂ ਦੀ ਮੌਤ ਹੋ ਗਈ। ਸੋ ਬਹੁਤ ਵੱਡਾ ਨੁਕਸਾਨ ਹੋਇਆ, ਉਸ ਦੀ ਗੱਲਬਾਤ ਕਰਾਂਗੇ। ਤੇ ਇਸ ਤੋਂ ਇਲਾਵਾ ਸਰੀ 'ਚ ਇੱਕ ਵਾਰੀ ਫੇਰ ਗੋਲੀ ਚੱਲੀ ਆ, ਉਸ ਦੀ ਵੀ ਜਾਣਕਾਰੀ ਸਾਂਝੀ ਕਰਾਂਗੇ।
ਜੀ ਬਿਲਕੁਲ ਮਨਦੀਪ ਜੀ, ਸ਼ੁਰੂਆਤ ਦੇ ਵਿੱਚ ਜਿਹੜੇ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਨੇ ਉਹਨਾਂ ਦੀ ਗੱਲਬਾਤ ਕਰ ਲੈਂਦੇ ਆ। ਆਪਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੀ ਵੀਹ ਜਿਹੜੇ ਮੀਟਿੰਗ ਸੀ ਉਸ ਦੌਰਾਨ ਮੁਲਾਕਾਤ ਹੋਈ ਹੈ, ਕੀ ਕੁਝ ਖਾਸ ਰਿਹਾ, ਕਿਹੜੀਆਂ ਗੱਲਾਂ ਵਿਚਾਰੀਆਂ ਗਈਆਂ, ਇਸ ਦੇ ਬਾਰੇ ਕੀ ਅਪਡੇਟ ਹੈ?
ਬਿਲਕੁਲ ਜੀ, ਇਸ ਵਾਰ ਜਿਵੇਂ ਇੰਦਰਪ੍ਰੀਤ ਜੀ ਮੈਂ ਪਹਿਲਾਂ ਦੱਸਿਆ ਕਿ ਵੀਕਐਂਡ ਤੇ ਜਿਹੜਾ ਸੀ ਉਹ ਕਾਫੀ ਗਹਿਮਾ ਗਹਿਮੀ ਰਹੀ ਆ ਖਬਰਾਂ ਦੀ, ਜਿਹਦੇ ਵਿੱਚ ਬਹੁਤ ਕਾਫੀ ਖਬਰਾਂ ਆਈਆਂ, ਜਿਹਦੇ ਵਿੱਚ ਇੱਕ ਪਾਸੇ ਤਾਂ ਜੇਕਰ ਅਸੀਂ ਗੱਲਬਾਤ ਕਰੀਏ ਤਾਂ ਜੋ ਜੀ ਟਵੰਟੀ ਮੁਲਕਾਂ ਦੀ ਮੁਲਾਕਾਤ ਹੋ ਰਹੀ ਸੀ, ਜਿਸ ਦਾ ਅਮਰੀਕਾ ਨੇ ਬਾਈਕਾਟ ਕੀਤਾ ਸੀ ਸਾਊਥ ਅਫਰੀਕਾ ਦੇ ਵਿੱਚ, ਉੱਥੇ ਬਾਕੀ ਮੁਲਕਾਂ ਦੇ ਆਗੂ ਜਿਹੜੇ ਆਪਸ ਦੇ ਵਿੱਚ ਮਿਲ ਰਹੇ ਸੀਗੇ, ਜਿੱਥੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ 'ਚ ਆਪਸ 'ਚ ਮੁਲਾਕਾਤ ਹੋ ਰਹੀ ਸੀਗੀ, ਉੱਥੇ ਹੀ ਆਟਵਾ ਦੇ ਵਿੱਚ ਜਿਹੜੀ ਸਿੱਖ ਫੋਰ ਜਸਟਿਸ ਦੇ ਵੱਲੋਂ ਰੈਫਰੈਂਡਮ ਦੀਆਂ ਵੋਟਾਂ ਜਿਹੜੀਆਂ ਪਵਾਈਆਂ ਗਈਆਂ ਤੇ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਤਰਵੰਜਾ ਹਜ਼ਾਰ ਦੀ ਗਿਣਤੀ ਵਿੱਚ ਲੋਕਾਂ ਨੇ ਆ ਕੇ ਉੱਥੇ ਵੋਟਾਂ ਪਾਈਆਂ। ਸੋ ਇੱਕ ਪਾਸੇ ਇਹ ਹੋ ਰਿਹਾ ਸੀ, ਦੂਜੇ ਪਾਸੇ ਭਾਰਤ ਅਤੇ ਪ੍ਰਧਾਨ ਮੰਤਰੀ ਭਾਰਤ ਦੇ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਆਪਸ ਦੇ ਵਿੱਚ ਵਪਾਰ ਨੂੰ ਵਧਾਉਣ ਦੀ ਗੱਲਬਾਤ ਕਰ ਰਹੇ ਸੀਗੇ, ਜਿਸ ਨੂੰ ਲੈ ਕੇ ਦੋਨਾਂ ਮੁਲਕਾਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਵੀ ਜਿਹੜੀ ਸੀ ਉਹ ਜਾਣਕਾਰੀ ਸਾਂਝੀ ਕੀਤੀ, ਜਿਸ ਦੇ ਵਿੱਚ ਖਾਸ ਤੌਰ ਤੇ ਜਿਹੜਾ ਪ੍ਰਧਾਨ ਮੰਤਰੀ ਕੈਨੇਡਾ ਦੇ ਨੇ ਮਾਰਕ ਕਾਰਨੀ, ਉਹਨਾਂ ਨੇ ਜੋ ਬਿਆਨ ਦਿੱਤਾ ਉਹ ਕਾਫੀ ਧਿਆਨ ਖਿੱਚਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਰਤ ਇਸ ਵਕਤ ਜਿਹੜੀ ਆ ਉਹ ਦੁਨੀਆ ਦੀ ਪੰਜਵੀਂ ਵੱਡੀ ਅਰਥ ਵਿਵਸਥਾ ਆ। ਤੇ ਇਸ ਵਾਰ ਉਹਨਾਂ ਨੇ ਕਿਹਾ ਕਿ ਜੋ ਮੁਲਾਕਾਤ ਹੋਈ ਹੈ ਉਹਦੇ ਵਿੱਚ ਇਹ ਟੀਚਾ ਮਿੱਥਿਆ ਗਿਆ ਕਿ ਜਿਹੜਾ ਵਪਾਰ ਹੈ ਉਹ ਦੁੱਗਣਾ ਕੀਤਾ ਜਾਣਾ ਭਾਰਤ ਅਤੇ ਕੈਨੇਡਾ ਦੇ ਵਿਚਕਾਰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਵਪਾਰ ਵਧਾ ਕੇ ਸੱਤਰ ਬਿਲੀਅਨ ਡਾਲਰ ਤੱਕ ਜਿਹੜਾ ਉਹ ਲਿਜਾਇਆ ਜਾਵੇਗਾ। ਮਾਰਕ ਕਾਰਨੀ ਨੇ ਕਿਹਾ ਕਿ ਭਾਰਤ ਇੱਕ ਵੱਡੀ ਅਰਥ ਵਿਵਸਥਾ ਬਣ ਰਿਹਾ ਅਤੇ ਇਸ ਦੇ ਨਾਲ ਨਾਲ ਕਹਿੰਦੇ ਅਸੀਂ ਜਿਹੜਾ ਉਹ ਜਿਹੜਾ ਵਪਾਰ ਵਧਾਵਾਂਗੇ ਤੇ ਇਹਦੇ ਨਾਲ ਜਿਹੜੇ ਕੈਨੇਡੀਅਨ ਵਰਕਰ ਨੇ ਜਾਂ ਬਿਜ਼ਨਸਮੈਨ ਨੇ ਉਹਨਾਂ ਲਈ ਜਿਹੜੇ ਨਵੇਂ ਮੌਕੇ ਉਹ ਪੈਦਾ ਹੋਣਗੇ। ਉਧਰ ਦੂਜੇ ਪਾਸੇ ਅਨੀਤਾ ਆਨੰਦ ਹੋਣਾਂ ਨੂੰ, ਜੋ ਕਿ ਪਹਿਲਾਂ ਭਾਰਤ ਦਾ ਦੌਰਾ ਵੀ ਕਰਕੇ ਆਏ ਸੀ ਇਸ ਮੁਲਾਕਾਤ ਤੋਂ ਪਹਿਲਾਂ, ਉਹ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਨੂੰ ਮਿਲ ਕੇ ਵੀ ਆਏ ਸੀਗੇ, ਉਹਨਾਂ ਨੂੰ ਜਿਹੜੇ ਸੀ ਉਹ ਸਵਾਲ ਪੁੱਛੇ ਗਏ, ਜਿਸ ਦੇ ਮੁਤਾਬਕ ਸੀ ਬੀ ਸੀ ਵੱਲੋਂ ਇੱਕ ਜਿਹੜੀ ਰਿਪੋਰਟ ਤਿਆਰ ਕੀਤੀ ਗਈ, ਜਿਹਦੇ ਵਿੱਚ ਅਨੀਤਾ ਆਨੰਦ ਨੂੰ ਸਵਾਲ ਪੁੱਛੇ ਗਿਆ ਕਿ ਜੋ ਇਸ ਵਕਤ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਮਸਲੇ ਚੱਲ ਰਹੇ ਨੇ, ਜਿਸ ਦੀ ਗੱਲ ਜਸਟਿਨ ਟਰੂਡੋ ਨੇ ਪਾਰਲੀਮੈਂਟ ਦੇ ਵਿੱਚ ਕੀਤੀ ਸੀ, ਸੋ ਉਸ ਦੇ ਜਵਾਬ ਦੇ ਵਿੱਚ ਅਨੀਤਾ ਆਨੰਦ ਨੇ ਕਿਹਾ ਕਿ ਜੋ ਇਸ ਵਕਤ ਜਿਹੜੇ ਕੈਨੇਡਾ ਦਾ ਕਾਨੂੰਨ ਆ ਜਾਂ ਜੋ ਇੱਥੇ ਗੱਲ ਕਹਿਣ ਦੀ ਆਜ਼ਾਦੀ ਹੈ ਤੇ ਜਾਂ ਫਿਰ ਜੋ ਇੱਥੇ ਦੇ ਲੋਕਾਂ ਦੀ ਸੁਰੱਖਿਆ ਆ, ਖਾਸ ਤੌਰ ਤੇ ਉਹ ਜੋ ਇੱਕ ਰਿਪਰੈਸ਼ਨ ਦੀ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਵੀ ਇਹਦੇ ਉੱਤੇ ਕੈਨੇਡਾ ਕੋਈ ਸਮਝੌਤਾ ਨਹੀਂ ਕਰੇਗਾ, ਇਹ ਵੀ ਅਸੀਂ ਮੁੱਦੇ ਨਾਲ ਦੀ ਨਾਲ ਚੁੱਕਦੇ ਰਹਾਂਗੇ, ਇਹਦੇ ਉੱਤੇ ਵੀ ਕੰਮ ਚੱਲਦਾ ਰਹੇਗਾ। ਪਰ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਇਸ ਵਕਤ ਜੋ ਇੱਕ ਸ਼ਿਫਟ ਹੈ ਉਹ ਚੇਂਜ ਹੋ ਰਿਹਾ ਦੁਨੀਆ ਦੇ ਵਿੱਚ, ਖਾਸ ਤੌਰ ਤੇ ਅਮਰੀਕਾ ਦੇ ਜਿਹੜੇ ਨਵੇਂ ਜੋ ਰਵੱਈਏ ਤੋਂ ਬਾਅਦ ਉਹ ਕਹਿੰਦੇ ਕਿ ਕੈਨੇਡਾ ਨੂੰ ਆਪਣੀ ਜਿਹੜੀ ਫੋਰਨ ਪਾਲਿਸੀ ਉਹ ਬਦਲਣੀ ਪੈਣੀ ਆ ਤੇ ਸਾਨੂੰ ਜਿਹੜੇ ਨਵੇਂ ਵਪਾਰਕ ਮਿੱਤਰ ਉਹ ਲੱਭਣੇ ਪੈਣੇ ਆ। ਸੋ ਜਿਸ ਕਰਕੇ ਉਹ ਕਹਿੰਦੇ ਕਿ ਭਾਰਤ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਪਰ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੋ ਕੈਨੇਡਾ ਦੀਆਂ ਕਦਰਾਂ ਕੀਮਤਾਂ ਆ ਉਹਦੇ ਨਾਲ ਕੋਈ ਸਮਝੌਤਾ ਨਹੀਂ ਹੋਵੇਗਾ। ਸੋ ਇਸ ਵੀਕਐਂਡ ਤੇ ਬਹੁਤ ਕੁਝ ਹੋਇਆ ਜੀ। ਸੋ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਭਾਰਤ ਆਉਣ ਦਾ ਸੱਦਾ ਵੀ ਦਿੱਤਾ ਆ ਮਾਰਕ ਕਾਰਨੀ ਨੂੰ, ਤੇ ਇਹ ਸੱਦਾ ਜਿਹੜਾ ਉਹ ਕਬੂਲ ਵੀ ਕਰ ਲਿਆ। ਜਿਹੜਾ ਅਖੀਰਲਾ ਦੌਰਾ ਸੀ ਕਿਸੇ ਕੈਨੇਡੀਅਨ ਪ੍ਰਧਾਨ ਮੰਤਰੀ ਦਾ ਉਹ ਜਸਟਿਨ ਟਰੂਡੋ ਨੇ ਕੀਤਾ ਸੀਗਾ ਤੇ ਉਹ ਬੜਾ ਚਰਚਾ ਦਾ ਵਿਸ਼ਾ ਬਣਿਆ ਸੀਗਾ। ਸੋ ਹੁਣ ਦੇਖਦੇ ਹਾਂ ਕਿ ਮਾਰਕ ਕਾਰਨੀ ਭਾਰਤ ਦੇ ਦੌਰੇ ਤੇ ਕਦੋਂ ਜਾਂਦੇ, ਕਿਉਂਕਿ ਸੱਦਾ ਤਾਂ ਉਹਨਾਂ ਨੇ ਕਬੂਲ ਕਰ ਲਿਆ। ਤੇ ਇਹ ਵੀ ਮਾਰਕ ਕਾਰਨੀ ਨੇ ਕਿਹਾ ਕਿ ਉਹ ਜਿਹੜਾ ਵਪਾਰ ਆ ਭਾਰਤ ਨਾਲ ਉਹ ਸੱਤਰ ਬਿਲੀਅਨ ਡਾਲਰ ਤੱਕ ਜਿਹੜਾ ਉਹ ਲੈ ਕੇ ਜਾਣਾ ਚਾਹੁੰਦੇ ਆ। ਸੋ ਇਹ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਜੋ ਇਹ ਟ੍ਰੇਡ ਡੀਲ ਆ, ਜੋ ਅਮਰੀਕਾ ਨਾਲ ਤਾਂ ਸਿਰੇ ਨਹੀਂ ਚੜ੍ਹ ਸਕੀ, ਪਰ ਹੁਣ ਭਾਰਤ ਨਾਲ ਇਸ ਵਪਾਰਕ ਸਮਝੌਤੇ ਤੇ ਜਾਂ ਟ੍ਰੇਡ ਡੀਲ ਉੱਤੇ ਜਿਹੜੀ ਗੱਲਬਾਤ ਹੈ ਉਹ ਦੁਬਾਰਾ ਲਗਭਗ ਅਸੀਂ ਕਹਿ ਸਕਦੇ ਹਾਂ ਕਿ ਸ਼ੁਰੂ ਹੋ ਚੁੱਕੀ ਆ। ਸੋ ਦੇਖਦੇ ਹਾਂ ਇਹ ਗੱਲਬਾਤ ਅੱਗੇ ਕਿੱਦਾਂ ਵੱਧਦੀ ਆ ਤੇ ਕਿਸ ਤਰੀਕੇ ਨਾਲ ਸਰਕਾਰ ਜਿਹੜਾ ਇਹਨੂੰ ਨਜਿੱਠਦੀ ਆ। ਪਰ ਇੰਦਰਪ੍ਰੀਤ ਜੀ, ਆਪਾਂ ਨਾਲ ਹੀ ਗੱਲ ਅਮਰੀਕਾ ਦੀ ਕਰ ਰਹੇ ਹਾਂ, ਜਿੱਥੇ ਟਰੱਕਿੰਗ ਇੰਡਸਟਰੀ ਵੱਲੋਂ ਇੱਕ ਵਾਰੀ ਫੇਰ ਵੱਡੀ ਖਬਰ ਸਾਹਮਣੇ ਆਈ ਆ। ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਉਹ ਕਾਰਵਾਈਆਂ ਹੋ ਰਹੀਆਂ ਨੇ। ਅਸੀਂ ਦੇਖਿਆ ਸੀਗਾ ਕਿ ਕਿਵੇਂ ਇੰਗਲਿਸ਼ ਦੇ ਟੈਸਟ ਨੂੰ ਲੈ ਕੇ ਜਿਹੜੀ ਚਰਚਾ ਚੱਲੀ ਸੀਗੀ ਤੇ ਬਹੁਤ ਸਾਰੀਆਂ ਖਬਰਾਂ ਸਾਹਮਣੇ ਆਈਆਂ ਸੀਗੀਆਂ। ਹੁਣ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਸਾਢੇ ਪੰਜ ਸੌ ਤਾਂ ਇੱਕੋ ਹੀ ਸੂਬੇ ਦੇ ਵਿੱਚ ਜਿਹੜੀ ਆ ਕਾਰਵਾਈ ਕੀਤੀ ਗਈ ਹੈ, ਟਰੱਕ ਰੋਕੇ ਗਏ ਨੇ ਸਿਰਫ ਇੰਗਲਿਸ਼ ਭਾਸ਼ਾ ਦੇ ਟੈਸਟ ਨੂੰ ਲੈ ਕੇ, ਤੇ ਇਸ ਤੋਂ ਇਲਾਵਾ ਹੋਰ ਵੀ ਪਾਸੇ ਚਾਲੀ ਪੰਜਾਹ ਜਿਹੜੇ ਡਰਾਈਵਰ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਸੋ ਦੱਸਿਓ ਕੀ ਜਾਣਕਾਰੀ ਸਾਹਮਣੇ ਆ ਰਹੀ?
ਜੀ ਬਿਲਕੁਲ ਮਨਦੀਪ ਜੀ, ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਟਰੱਕਿੰਗ ਦੇ ਨਾਲ ਜੁੜੀਆਂ ਕੋਈ ਬਹੁਤੀਆਂ ਚੰਗੀਆਂ ਖਬਰਾਂ ਇਸ ਵੇਲੇ ਸਾਹਮਣੇ ਨਹੀਂ ਆ ਰਹੀਆਂ। ਅਸੀਂ ਸਾਰੇ ਦੇਖ ਰਹੇ ਹਾਂ ਕਿ ਖਾਸ ਕਰ ਜਿਹੜੀ ਟਰੱਕਿੰਗ ਇੰਡਸਟਰੀ ਨੂੰ ਲੈ ਕੇ ਕਾਫੀ ਜ਼ਿਆਦਾ ਸਖਤੀ ਇਸ ਵੇਲੇ ਦੇਖਣ ਨੂੰ ਮਿਲ ਰਹੀ ਹੈ। ਕਈ ਸੂਬਿਆਂ ਵੱਲੋਂ ਜਾਂ ਫਿਰ ਕਹਿ ਲਈਏ ਕਈ ਸੂਬੇ ਤਾਂ ਜਿਹੜੇ ਵਰਕ ਪਰਮਿਟ ਹੋਲਡਰਸ ਨੇ ਉਹਨਾਂ ਦੇ ਪਿੱਛੇ ਹੱਥ ਧੋ ਕੇ ਪੈ ਗਏ ਨੇ, ਉਹਨਾਂ ਦੀ ਬਹੁਤ ਸਖਤੀ ਦੇ ਨਾਲ ਜਾਂਚ ਹੋ ਰਹੀ ਹੈ, ਸਕੇਲਾਂ ਦੇ ਉੱਪਰ ਰੋਕਿਆ ਜਾਂਦਾ ਹੈ ਤੇ ਅੰਗਰੇਜ਼ੀ ਭਾਸ਼ਾ ਦੇ ਸੰਬੰਧ ਦੇ ਵਿੱਚ ਲਗਾਤਾਰ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਬਹੁਤ ਸਾਰੇ ਜਿਹੜੇ ਟਰੱਕ ਨੇ ਉਹਨਾਂ ਨੂੰ ਆਊਟ ਆਫ ਸਰਵਿਸ ਵੀ ਕਰ ਦਿੱਤਾ ਗਿਆ। ਅਜਿਹੇ ਦੇ ਵਿੱਚ ਹੁਣ ਦੋ ਥਾਂ ਤੇ ਕਾਰਵਾਈ ਹੋਈ ਹੈ, ਵਿਓਮਿੰਗ ਤੇ ਇਲੀਨੋਇਸ ਦੇ ਵਿੱਚ, ਜਿੱਥੇ ਜਿਹੜਾ ਜਿਹੜੇ ਛੇ ਸੌ ਦੇ ਕਰੀਬ ਟਰੱਕ ਡਰਾਈਵਰਸ ਦੇ ਵਿੱਚ ਕੁੱਲ ਮਿਲਾ ਕੇ ਦੋਹਾਂ ਸੂਬਿਆਂ ਦੇ ਵਿੱਚ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਸਭ ਤੋਂ ਪਹਿਲਾਂ ਜ਼ਿਕਰ ਕਰ ਲੈਂਦੇ ਆ ਇਲੀਨੋਇਸ ਤੋਂ ਜੋ ਖਬਰ ਸਾਹਮਣੇ ਆ ਰਹੀ ਹੈ। ਸੋ ਇੰਗਲਿਸ਼ ਅੰਗਰੇਜ਼ੀ ਭਾਸ਼ਾ ਦੇ ਸੰਬੰਧ ਦੇ ਵਿੱਚ ਵਾਇਲੇਸ਼ਨ ਦਾ ਜ਼ਿਕਰ ਕਰਦੇ ਉਹਨਾਂ ਵੱਲੋਂ ਕਿਹਾ ਗਿਆ ਵੀ ਜਿਹੜੇ ਪੰਜ ਸੌ ਪੰਜਾਹ ਦੇ ਕਰੀਬ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਦੇ ਖਿਲਾਫ ਸਖਤੀ ਕੀਤੀ ਗਈ ਹੈ। ਇਹ ਇੱਕੋ ਥਾਂ ਦੇ ਉੱਪਰ ਜਾਣੀ ਕਿ ਇਲੀਨੋਇਸ ਦੇ ਵਿੱਚ ਜਿਹੜੀ ਕਾਰਵਾਈ ਕਰਨ ਦੇ ਬਾਰੇ ਦੱਸਿਆ ਗਿਆ ਹੈ, ਜਿੱਥੇ ਉਹਨਾਂ ਵੱਲੋਂ ਹੁਣ ਤੱਕ ਜਿਹੜੇ ਪੰਜ ਸੌ ਪੰਜਾਹ ਦੇ ਕਰੀਬ ਟਰੱਕ ਡਰਾਈਵਰਸ ਦੇ ਖਿਲਾਫ ਸਖਤੀ ਕਰਨ ਦਾ ਜ਼ਿਕਰ ਕੀਤਾ ਗਿਆ ਹੈ। ਤੇ ਨਾਲ ਹੀ ਦ ਸੈਂਟਰ ਸਕੁਅਰ ਵੱਲੋਂ ਜਿਹੜੀ ਅਪਡੇਟ ਦਿੱਤੀ ਗਈ ਹੈ, ਉਹ ਕਹਿੰਦੇ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਵਾਇਲੇਸ਼ਨ ਈ ਐਲ ਪੀ ਦੇ ਸੰਬੰਧ ਦੇ ਵਿੱਚ ਦਿੱਤੀਆਂ ਗਈਆਂ, ਇਹ ਪਹਿਲਾਂ ਦੇ ਮੁਕਾਬਲੇ ਅਠਾਰਾਂ ਫੀਸਦੀ ਵੱਧ ਨੇ, ਕਿਉਂਕਿ ਪਿਛਲੇ ਸਾਲ ਦੀ ਜਿਹੜੀ ਗਿਣਤੀ ਹੈ ਉਹ ਵੀ ਸਾਂਝੀ ਕੀਤੀ ਗਈ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਤਿੰਨ ਸੌ ਪਚਾਸੀ ਟਰੱਕ ਡਰਾਈਵਰਸ ਇਸੇ ਤਰੀਕੇ ਦੀ ਵਾਇਲੇਸ਼ਨ ਦੇ ਚੱਲਦਿਆਂ ਉਹਨਾਂ ਨੂੰ ਕੱਢਿਆ ਗਿਆ ਸੀ, ਭਾਵ ਕਿ ਉਹਨਾਂ ਨੂੰ ਜਿਹੜਾ ਸੀ ਰੋਕਿਆ ਗਿਆ ਤੇ ਉਹਨਾਂ ਤੋਂ ਜਿਹੜੀ ਪੁੱਛ ਪੜਤਾਲ ਕੀਤੀ ਗਈ ਹੈ। ਸੋ ਇਹ ਜਿਹੜੀ ਇਲੀਨੋਇਸ ਦੇ ਵਿੱਚ ਅੰਗਰੇਜ਼ੀ ਭਾਸ਼ਾ ਦੇ ਸੰਬੰਧ ਦੇ ਵਿੱਚ ਕਾਰਵਾਈ ਹੋਈ ਹੈ। ਇਸ ਤੋਂ ਇਲਾਵਾ ਵਿਓਮਿੰਗ ਦੇ ਵਿੱਚ ਵੀ ਜਿਹੜਾ ਇੱਕ ਆਪਰੇਸ਼ਨ ਚਲਾਇਆ ਗਿਆ ਸੀ ਸਾਂਝੇ ਤੌਰ ਦੇ ਉੱਪਰ, ਜਿੱਥੇ ਜਿਹੜੇ ਚਾਲੀ ਦੇ ਕਰੀਬ ਡਰਾਈਵਰਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਸੰਬੰਧ ਦੇ ਵਿੱਚ ਜ਼ਿਕਰ ਕੀਤਾ ਗਿਆ ਤੇ ਨਾਲ ਦੀ ਨਾਲ ਦਰਜਨਾਂ ਹੀ ਜਿਹੜੇ ਨੇ ਉਹਨਾਂ ਨੂੰ ਆਊਟ ਆਫ ਸਰਵਿਸ ਦੇ ਜਿਹੜੇ ਆਰਡਰ ਜਾਰੀ ਕਰਨ ਦੇ ਬਾਰੇ ਵੀ ਦੱਸਿਆ ਜਾ ਰਿਹਾ ਹੈ। ਸੋ ਜਿਹੜੇ ਕੁਝ ਲਾਅ ਇਨਫੋਰਸਮੈਂਟ ਵੱਲੋਂ ਸਾਂਝੇ ਤੌਰ ਦੇ ਉੱਪਰ ਇਹ ਜਿਹੜਾ ਆਪਰੇਸ਼ਨ ਸੇਫ ਹਾਲ ਜਿਸ ਨੂੰ ਨਾਮ ਦਿੱਤਾ ਗਿਆ ਉਹ ਚਲਾਇਆ ਜਾ ਰਿਹਾ ਸੀ, ਜਿੱਥੇ ਉਹ ਕਹਿੰਦੇ ਵੀ ਜਿਹੜੇ ਬਿਨਾਂ ਡਾਕੂਮੈਂਟ ਵਾਲੇ ਟਰੱਕ ਡਰਾਈਵਰਸ ਨੇ ਉਹਨਾਂ ਨੂੰ ਇਸ ਸੰਬੰਧੀ ਰੋਕਿਆ ਗਿਆ ਹੈ। ਜਿਹੜਾ ਅਠਾਰਾਂ ਨਵੰਬਰ ਤੋਂ ਵੀਹ ਨਵੰਬਰ ਦੋ ਹਜ਼ਾਰ ਪੱਚੀ ਦੇ ਵਿਚਕਾਰ ਜਿਹੜਾ ਇਹਨਾਂ ਕੁਝ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਸੀ, ਜਿੱਥੇ ਆਈ ਪੱਚੀ, ਆਈ ਅੱਸੀ, ਯੂ ਐਸ ਪਚਾਸੀ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਗਈ ਸੀ। ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਹਨਾਂ ਕਿਹਨਾਂ ਵੱਲੋਂ ਹਿੱਸੇਦਾਰੀ ਪਾਈ ਗਈ। ਵਿਓਮਿੰਗ ਹਾਈਵੇ ਪੈਟਰੋਲ, ਇਸ ਤੋਂ ਇਲਾਵਾ ਐਲ ਸੀ ਐਸ ਓ ਤੇ ਨਾਲ ਦੀ ਨਾਲ ਯੂ ਐਸ ਇਮੀਗ੍ਰੇਸ਼ਨ ਤੇ ਕਸਟਮ ਇਨਫੋਰਸਮੈਂਟ ਭਾਵ ਕਿ ਆਈਸ, ਇਹਨਾਂ ਵੱਲੋਂ ਇਹ ਸਾਂਝੇ ਤੌਰ ਦੇ ਉੱਪਰ ਜਿਹੜਾ ਆਪਰੇਸ਼ਨ ਸੀ ਉਹ ਚਲਾਇਆ ਗਿਆ, ਜਿੱਥੇ ਉਹਨਾਂ ਨੇ ਦੱਸਿਆ ਵੀ ਜਿਹੜੇ ਚਾਲੀ ਸੀਗੇ ਉਹਨਾਂ ਨੂੰ ਇਮੀਗ੍ਰੇਸ਼ਨ ਵਾਇਓਲੇਸ਼ਨ ਦੇ ਚੱਲਦਿਆਂ ਗ੍ਰਿਫਤਾਰ ਕੀਤਾ ਗਿਆ। ਇੱਕ ਸੌ ਤੇਤੀ ਕਮਰਸ਼ੀਅਲ ਵਹੀਕਲ ਇਨਸਪੈਕਸ਼ਨ ਜਿਹੜੀਆਂ ਕਰਨ ਦੇ ਬਾਰੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਤੇ ਨਾਲ ਦੀ ਨਾਲ ਜਿਹੜੇ ਅਠੱਤੀ ਜਿਹੜੇ ਕਮਰਸ਼ੀਅਲ ਵਹੀਕਲ ਨੇ ਡਰਾਈਵਰਸ ਨੇ ਉਹਨਾਂ ਨੂੰ ਆਊਟ ਆਫ ਸਰਵਿਸ ਕੀਤੇ ਜਾਣ ਦੀ ਵੀ ਜਿਹੜੀ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ। ਸੋ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਅਲੱਗ-ਅਲੱਗ ਸਟੇਟਸ, ਖਾਸ ਕਰ ਜਿੱਥੇ ਟਰੰਪ ਪ੍ਰਧਾਨ ਜਿਨ੍ਹਾਂ ਨੂੰ ਅਸੀਂ ਸੂਬੇ ਕਹਿ ਸਕਦੇ ਹਾਂ, ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਪਰ ਇਸ ਵੇਲੇ ਸਖਤੀ ਦੇਖਣ ਨੂੰ ਮਿਲ ਰਹੀ ਹੈ। ਬਹੁਤ ਸਾਰੇ ਜਿਹੜੇ ਟਰੱਕ ਡਰਾਈਵਰਸ ਨੇ ਉਹਨਾਂ ਨੂੰ ਰੋਕਿਆ ਜਾਂਦਾ ਹੈ, ਉਹਨਾਂ ਤੋਂ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਔਨ the spot test ਵੀ ਲਿਆ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੇ ਵਾਹਨ ਨੇ ਉਹਨਾਂ ਦੀ ਵੀ ਬਹੁਤ ਚੰਗੀ ਤਰੀਕੇ ਦੇ ਨਾਲ ਜਾਂਚ ਪੜਤਾਲ ਕੀਤੀ ਜਾਂਦੀ ਹੈ, ਜਿਹੜੇ ਪੇਪਰ ਨੇ, ਡਾਕੂਮੈਂਟਸ ਨੇ, ਉਹਨਾਂ ਨੂੰ ਵੀ ਚੈੱਕ ਕੀਤਾ ਜਾਂਦਾ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਦੇਖਣ ਨੂੰ ਮਿਲ ਰਹੀਆਂ ਨੇ। ਅਸੀਂ ਪ੍ਰੋਗਰਾਮ ਦੇ ਵਿੱਚ ਵੀ ਲਗਾਤਾਰ ਇਹ ਦਰਸ਼ਕ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ ਵੀ ਕਿੱਥੇ ਹੁਣ ਕੀ ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ। ਇੱਕ ਹੋਰ ਜਿਹੜੀ ਅਪਡੇਟ ਆਈ ਹੈ ਉਸ ਦਾ ਬਾਅਦ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ, ਪਰ ਇਸ ਵੇਲੇ ਜੋ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ ਉਸਦੇ ਜਿਹੜੇ ਕਿਤੇ ਨਾ ਕਿਤੇ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ। ਮਨਦੀਪ ਜੀ, ਜੇਕਰ ਅਸੀਂ ਗੱਲ ਕਰੀਏ ਵੀ ਜਿਹੜਾ ਪ੍ਰਭਾਵ ਇਸ ਵੇਲੇ ਪੈਂਦਾ ਹੋਇਆ ਦੇਖ ਰਹੇ ਹਾਂ ਬਹੁਤ ਸਾਰੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਇਲਾਕੇ ਸੀ ਉਹਨਾਂ ਖੇਤਰਾਂ ਤੋਂ, ਕਿਉਂਕਿ ਅਸੀਂ ਜਦੋਂ ਠੰਡ ਦਾ ਮੌਸਮ ਸ਼ੁਰੂ ਹੋ ਜਾਂਦਾ ਹੈ ਤਾਂ ਜਿਹੜਾ ਬਹੁਤ ਸਾਰੇ ਜਿਹੜੇ ਲੋਡ ਚੱਕਦੇ ਨੇ ਉਹਨਾਂ ਦੇ ਜਿਹੜੇ ਲੋਡ ਚੱਕਣ ਵਾਲੀਆਂ ਜਗ੍ਹਾਵਾਂ ਨੇ ਉਹ ਬਦਲ ਜਾਂਦੀਆਂ ਨੇ। ਇਸ ਵੇਲੇ ਖਾਸ ਤੌਰ ਦੇ ਉੱਪਰ ਜਿਹੜੇ ਬਾਰਡਰ ਦੇ ਨਾਲ ਲੱਗਦੇ ਖੇਤਰ ਨੇ ਉੱਥੋਂ ਜਿਹੜੇ ਲੋਡ ਚੁੱਕੇ ਜਾਂਦੇ ਨੇ, ਪਰ ਕਿਉਂਕਿ ਇਸ ਵੇਲੇ ਸਖਤੀ ਹੈ ਉਸ ਦਾ ਨਤੀਜਾ ਇਹ ਹੈ ਕਿ ਬਹੁਤ ਸਾਰੇ ਜਿਹੜੇ ਪਹਿਲਾਂ ਟਰੱਕ ਡਰਾਈਵਰ ਸੀ, ਜਿਹੜੇ ਵਰਕ ਪਰਮਿਟ ਹੋਲਡਰ ਸੀ ਜਾਂ ਜਿਨ੍ਹਾਂ ਦੇ ਕੋਲ ਪੂਰੇ ਡਾਕੂਮੈਂਟਸ ਨਹੀਂ, ਉਹਨਾਂ ਨੇ ਆਪਣੇ ਟਰੱਕ ਜਾਂ ਤਾਂ ਵੇਚ ਦਿੱਤੇ ਨੇ, ਉਹ ਕਿਸੇ ਹੋਰ ਕੰਮ ਦੇ ਵੱਲ ਆਪਣਾ ਇਸ ਵੇਲੇ ਦੇਖ ਰਹੇ ਨੇ ਕਿ ਕੀ ਕੰਮ ਕੀਤਾ ਜਾਵੇ। ਤੇ ਦੂਜੇ ਪਾਸੇ ਇਹ ਵੀ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਬਹੁਤ ਸਾਰੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਇਲਾਕੇ ਨੇ ਉੱਥੋਂ ਉਹ ਲੋਡ ਚੱਕਣ ਤੋਂ ਪਰਹੇਜ਼ ਕਰਦੇ ਨੇ, ਜਿਸ ਦਾ ਇਹ ਨਤੀਜਾ ਹੈ ਕਿ ਘੱਟ ਜਿਹੜੇ ਉੱਥੇ ਟਰੱਕ ਟਰੱਕ ਪਹੁੰਚ ਰਹੇ ਨੇ। ਸੋ ਲੋਡਾਂ ਦੇ ਜਿਹੜੇ ਰੇਟ ਨੇ ਉਹਨਾਂ ਦੇ ਵਿੱਚ ਵੀ ਅਸਰ ਹੋਇਆ। ਖੈਰ, ਇਹ ਬਹੁਤ ਕਿਸੇ ਤੋਂ ਅਸੀਂ ਮਾਹਰ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਇਸ ਸੰਬੰਧੀ ਜਾਣਕਾਰੀ ਅਸੀਂ ਲੈਣ ਦੀ ਕੋਸ਼ਿਸ਼ ਕਰਾਂਗੇ, ਪਰ ਸਖਤੀ ਦਾ ਬਹੁਤ ਸਾਰਾ ਇਸ ਵੇਲੇ ਜਿਹੜਾ ਅਸਰ ਹੈ ਤੇ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦਾ ਨਤੀਜਾ ਹੈ ਕਿ ਛੇ ਸੌ ਦੇ ਕਰੀਬ ਜਿਹੜੇ ਟਰੱਕ ਡਰਾਈਵਰਸ ਨੇ ਦੋ ਸੂਬਿਆਂ ਦੇ ਵਿੱਚ ਉਹਨਾਂ ਦੇ ਖਿਲਾਫ ਇਹ ਜਿਹੜੀ ਹੈ ਕਾਰਵਾਈ ਕੀਤੀ ਗਈ।
ਜੀ ਜੀ ਬਿਲਕੁਲ, ਕਾਫੀ ਤੁਸੀਂ ਵਿਸਥਾਰ ਨਾਲ ਦੱਸਿਆ ਤੇ ਕਾਫੀ ਜਿਹੜੀ ਜਾਣਕਾਰੀ ਹੁਣ ਤੱਕ ਸਾਡੇ ਦਰਸ਼ਕਾਂ ਨੂੰ ਸਾਂਝੀ ਕੀਤੀ ਇਸ ਮਾਮਲੇ ਨੂੰ ਲੈ ਕੇ। ਸੋ ਵਾਕਈ ਵੱਡੀ ਖਬਰ ਹੈ ਜੀ। ਸੋ ਜੋ ਤਕਰੀਬਨ ਛੇ ਸੌ ਦੇ ਕਰੀਬ ਡਰਾਈਵਰਾਂ ਤੇ ਕਾਰਵਾਈ ਹੋਈ ਹੈ, ਮੈਨੂੰ ਲੱਗਦਾ ਹੋਰ ਵੀ ਕਾਰਵਾਈ ਤਾਂ ਹੋਊਗੀ, ਪਰ ਕਈ ਥਾਵਾਂ ਤੋਂ ਹਾਲੇ ਖਬਰਾਂ ਵੀ ਸ਼ਾਇਦ ਸਾਹਮਣੇ ਨਹੀਂ ਆਈਆਂ।
ਜੀ ਬਿਲਕੁਲ। ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਕੈਨੇਡਾ ਦੀ। Brampton ਦੇ ਇੱਕ ਘਰ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਸੋ ਇਹ ਮੰਦਭਾਗੀ ਜਿਹੜੀ ਖਬਰ ਸਾਹਮਣੇ ਆਈ, ਇਸ ਦੇ ਵਿੱਚ ਦੱਸਿਆ ਗਿਆ ਕਿ ਘਰ ਦੇ ਪੰਜ ਜੀ ਜਿਹੜੇ ਨੇ ਪ੍ਰਭਾਵਿਤ ਹੋਏ ਨੇ, ਉਹ ਅੱਗ ਦੇ ਵਿੱਚ ਝੁਲਸਣ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇਹ ਵੀ ਪਤਾ ਲੱਗਿਆ ਵੀ ਇਹ ਪੰਜਾਬੀ ਭਾਈਚਾਰੇ ਦੇ ਨਾਲ ਜੁੜੇ ਹੋਏ ਸੀ। ਹੁਣ ਤੱਕ ਕੀ ਡਿਟੇਲ ਪਤਾ ਲੱਗੀ ਹੈ, ਆਖਿਰਕਾਰ ਇਹ ਅੱਗ ਜਿਹੜੀ ਸੀ ਉਹ ਕਿਵੇਂ ਲੱਗ ਗਈ?
ਜੀ ਬਿਲਕੁਲ, ਇਹ ਕਾਫੀ ਇੱਕ ਦਰਦਨਾਕ ਖਬਰ ਇੰਦਰਪ੍ਰੀਤ ਸਾਹਮਣੇ ਆਈ ਆ, ਖਾਸ ਤੌਰ ਤੇ Brampton, ਜਿੱਥੇ ਕਿ ਘਰ ਨੂੰ ਅੱਗ ਲੱਗਣ ਤੋਂ ਬਾਅਦ ਹੁਣ ਤੱਕ ਜੋ police ਨੇ ਕਨਫਰਮ ਕੀਤਾ, ਜੋ ਹੌਲੀ-ਹੌਲੀ ਗੱਲ ਸਾਹਮਣੇ ਆਈ ਆ ਕਿ ਹੁਣ ਤੱਕ ਪੰਜ ਜਣਿਆਂ ਦੀ ਮੌਤ ਜਿਹੜੀ ਇਹਦੇ ਵਿੱਚ ਮੰਨੀ ਜਾ ਚੁੱਕੀ ਹੈ ਕਿ ਹੋ ਚੁੱਕੀ ਹੈ, ਜਿਸ ਵਿੱਚ ਇੱਕ ਅਣਜੰਮਿਆ ਬੱਚਾ ਵੀ ਜਿਹੜਾ ਉਹ ਸ਼ਾਮਲ ਆ। ਸੋ ਇਹ ਜਿਹੜੀ ਅੱਗ ਆ, ਹਾਲਾਂਕਿ ਇਹ ਵੀਰਵਾਰ ਨੂੰ ਲੱਗੀ ਸੀ, ਪਿਛਲੇ ਹਫਤੇ ਵੀਰਵਾਰ ਸਵੇਰੇ ਤੜਕਸਾਰ ਜਿਹੜੀ ਇਹ ਰਾਤ ਨੂੰ ਅੱਗ ਲੱਗੀ ਸੀਗੀ, ਜਿਸ ਤੋਂ ਬਾਅਦ ਜਿਹੜਾ ਸੀ ਉਹ ਐਮਰਜੈਂਸੀ ਕਰੂ ਨੇ ਆ ਕੇ ਮੌਕੇ ਤੇ ਅੱਗ ਤੇ ਕਾਬੂ ਪਾਉਣ ਦਾ ਕੋਸ਼ਿਸ਼ ਕੀਤੀ, ਪਰ ਜਦ ਤੱਕ ਅੱਗ ਤੇ ਕਾਬੂ ਪਾਇਆ ਉਸ ਤੋਂ ਪਹਿਲਾਂ ਕਾਫੀ ਨੁਕਸਾਨ ਜਿਹੜਾ ਉਹ ਹੋ ਚੁੱਕਾ ਸੀਗਾ। ਹਾਲਾਂਕਿ ਪਹਿਲਾਂ ਇਹ ਖਬਰ ਸਾਹਮਣੇ ਨਹੀਂ ਆ ਰਹੀ ਸੀ ਕਿਉਂਕਿ police ਦੇ ਵੱਲੋਂ ਜਿਹੜੀ ਸੀ ਉਹ ਪਛਾਣ ਸਾਂਝੀ ਨਹੀਂ ਕੀਤੀ ਜਾ ਰਹੀ ਸੀ। ਸੋ police ਜਿਹੜੀ ਪੀੜਤਾਂ ਦੀ ਉਹ ਪਛਾਣ ਜਿਹੜੀ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਉਹ ਲੁਕਾਈ ਜਾ ਰਹੀ ਸੀਗੀ। ਪਰ ਹੌਲੀ ਹੌਲੀ ਇਹ ਗੱਲ ਸਾਹਮਣੇ ਆ ਚੁੱਕੀ ਹੈ ਕਿ ਇਹ ਜਿਹੜਾ ਪਰਿਵਾਰ ਸੀ ਪੰਜਾਬੀ ਪਰਿਵਾਰ ਸੀ ਤੇ ਇਸ ਘਰ ਦੇ ਵਿੱਚ ਤਕਰੀਬਨ ਨੌ ਦਸ ਜਣ ਰਹਿੰਦੇ ਸੀਗੇ ਤੇ ਜਿਸ ਦੌਰਾਨ ਇਹ ਅੱਗ ਲੱਗੀ ਉਸ ਵਕਤ ਮੰਨਿਆ ਜਾ ਰਿਹਾ ਕਿ ਨੌ ਜਣੇ ਜਿਹੜੇ ਸੀ ਉਹ ਘਰ ਦੇ ਅੰਦਰ ਸੀਗੇ, ਦੋ ਜਣੇ ਜਿਹੜੀ ਉਹ ਬੇਸਮੈਂਟ ਵਿੱਚ ਰਹਿ ਰਹੇ ਸੀ। ਸੋ ਇਹ ਸਾਰੇ ਜਣੇ ਇੱਥੇ ਕਿਰਾਏ ਤੇ ਰਹਿੰਦੇ ਸੀ। ਘਰ ਇੱਕ ਪਰਿਵਾਰ ਨੇ ਜਿਹੜਾ ਸੀ ਉਹ ਕਿਰਾਏ ਤੇ ਲਿਆ ਹੋਇਆ ਸੀ ਤੇ ਬੇਸਮੈਂਟ ਦੇ ਵਿੱਚ ਦੋ ਜਣੇ ਜਿਹੜੇ ਵੱਖਰੇ ਹੋ ਰਹਿੰਦੇ ਸੀਗੇ। ਸੋ ਕੁੱਲ ਮਿਲਾ ਕੇ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਆ ਉਹ ਕਾਫੀ ਦਰਦਨਾਕ ਆ, ਭਿਆਨਕ ਆ ਕਿ ਇੱਕੋ ਪਰਿਵਾਰ ਦੇ ਵਿੱਚੋਂ ਜਿਹੜਾ ਉਹ ਕਾਫੀ ਮੌਤਾਂ ਹੋਈਆਂ ਨੇ। ਸੋ ਮਰਨ ਵਾਲੇ ਦੀ ਗਿਣਤੀ ਉਹ ਪੰਜ ਦੱਸੀ ਜਾ ਰਹੀ ਆ। ਖਾਸ ਤੌਰ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਜੋ ਪਰਿਵਾਰ ਉਹ ਪੰਜਾਬੀ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਜਿਹੜਾ ਮੇਨ ਮੈਂਬਰ ਇਸ ਪਰਿਵਾਰ ਦਾ ਉਹ ਜੁਗਰਾਜ ਸਿੰਘ ਦੱਸਿਆ ਜਾ ਰਿਹਾ, ਜੋ ਉਸ ਦੌਰਾਨ ਘਰ ਦੇ ਵਿੱਚ ਮੌਜੂਦ ਨਹੀਂ ਸੀ, ਜੋ ਕਿਸੇ ਕੰਮ ਕਾਰਨ ਬਾਹਰ ਗਿਆ ਹੋਇਆ ਸੀ। ਸੋ ਉਸ ਦੀ ਪਤਨੀ, ਉਸਦੇ ਬੱਚਾ ਤੇ ਉਸਦੇ ਜਿਹੜਾ ਸਹੁਰਾ ਪਰਿਵਾਰ ਸੀ ਉਹ ਘਰ ਦੇ ਵਿੱਚ ਮੌਜੂਦ ਸੀਗਾ। ਰਾਤ ਨੂੰ ਜਦੋਂ ਇਹ ਅੱਗ ਲੱਗੀ ਆ ਤੇ ਉਸ ਦੌਰਾਨ ਜੋ ਨੁਕਸਾਨ ਹੋਇਆ ਉਸ ਦੇ ਵਿੱਚ ਜੋ ਜੁਗਰਾਜ ਸਿੰਘ ਦੀ ਪਤਨੀ ਸੀ, ਅੱਗ ਤੋਂ ਬਚਣ ਲਈ ਉਸਨੇ ਜਿਹੜੀ ਸੀ ਉਹ ਛਾਲ ਮਾਰੀ। ਪਤਨੀ ਜੋ ਗਰਭਵਤੀ ਸੀ ਸੋ ਉਹਦਾ ਤਾਂ ਬਚਾਅ ਹੋ ਗਿਆ, ਪਰ ਜੋ ਬੱਚਾ ਸੀ ਉਹਨਾਂ ਦੇ ਪੇਟ ਦੇ ਵਿੱਚ ਉਸ ਦੀ ਮੌਤ ਹੋ ਗਈ। ਤੇ ਉਸ ਤੋਂ ਇਲਾਵਾ ਜੋ ਦੱਸਿਆ ਜਾ ਰਿਹਾ ਕਿ ਜੋ ਸਹੁਰਾ ਪਰਿਵਾਰ, ਜੋ ਉਹਨਾਂ ਦੀ ਪਤਨੀ ਦਾ ਭਰਾ, ਉਹਨਾਂ ਦੀ ਮਾਂ, ਉਹਨਾਂ ਦੀ ਪਤਨੀ ਜਿਹੜੀ ਸੀ, ਜੋ ਪਤਨੀ ਦਾ ਭਰਾ ਸੀਗਾ, ਸੋ ਉਹ ਉੱਥੇ ਸੀਗੀ। ਉਹਨਾਂ ਦੀ ਜਿਹੜੀ ਹੈ ਇਹਦੇ ਵਿੱਚ ਜੋ ਭਰਾ ਆ ਪਤਨੀ ਦਾ ਅੰਮ੍ਰਿਤਪਾਲ ਸਿੰਘ, ਉਹ ਤਾਂ ਗੰਭੀਰ ਰੂਪ 'ਚ ਜ਼ਖਮੀ ਹੋਇਆ, ਹਸਪਤਾਲ ਪਿਆ, ਉਹਨਾਂ ਦੀ ਪਤਨੀ ਦੀ ਮੌਤ ਹੋ ਚੁੱਕੀ ਆ। ਜੁਗਰਾਜ ਸਿੰਘ ਦੀ ਸੱਸ ਦੀ ਜਿਹੜੀ ਉਹ ਮੌਤ ਹੋ ਚੁੱਕੀ ਆ ਤੇ ਇੱਕ ਹੋਰ ਲੜਕੀ ਜੋ ਇੱਥੇ ਰਹਿੰਦੀ ਸੀ ਉਹਦੀ ਮੌਤ ਹੋ ਚੁੱਕੀ ਆ। ਸੋ police ਨੇ ਹਾਲਾਂਕਿ ਪਛਾਣ ਜਿਹੜੀ ਉਹ ਜਾਰੀ ਨਹੀਂ ਕੀਤੀ ਹੈ ਮ੍ਰਿਤਕਾਂ ਦੀ, ਪਰ ਹੁਣ ਤੱਕ ਇਹ ਜੋ ਸੀ ਬੀ ਸੀ ਨਿਊਜ਼ ਦੀ ਜੋ ਰਿਪੋਰਟ ਆ ਉਹਦੇ ਮੁਤਾਬਕ ਮੁਤਾਬਕ ਪੰਜ ਜਣਿਆਂ ਦੀ ਮੌਤ ਜਿਹੜੀ ਉਹ ਇਸ ਘਰ ਅੱਗ ਦੇ ਵਿੱਚ ਹੋ ਚੁੱਕੀ ਆ। ਸੋ ਜਿਹਦੀ ਚਰਚਾ ਇਸ ਵਕਤ ਕਾਫੀ ਹੋ ਰਹੀ ਆ। ਅੱਗ ਦੇ ਕਾਰਨਾਂ ਦੇ ਸੰਬੰਧੀ ਵੀ ਜਾਣਕਾਰੀ ਜਿਹੜੀ ਉਹ ਜਿਹੜੀ ਇਕੱਠੀ ਕੀਤੀ ਜਾ ਰਹੀ ਹੈ, police ਇਸ ਮਾਮਲੇ ਦੀ ਜਾਂਚ ਜਿਹੜੀ ਉਹ ਕਰ ਰਹੀ ਆ। ਸੋ ਜੋ ਜੁਗਰਾਜ ਸਿੰਘ ਦੀ ਪਤਨੀ ਜੋ ਜ਼ਖਮੀ ਹੋਈ ਸੀ, ਉਹਨਾਂ ਦੇ ਅਣਜੰਮੇ ਬੱਚੇ ਦੀ ਮੌਤ ਹੋਈ ਤੇ ਉਹਨਾਂ ਦੇ ਇੱਕ ਪੰਜ ਸਾਲ ਦਾ ਬੱਚਾ ਵੀ ਇਸ ਘਰ 'ਚ ਮੌਜੂਦ ਸੀ, ਜੋ ਇਸ ਵਕਤ ਹਸਪਤਾਲ 'ਚ, ਹਾਲਾਂਕਿ ਜੋ ਦੱਸਿਆ ਜਾ ਰਿਹਾ ਕਿ ਇਸ ਵਕਤ ਠੀਕ ਠਾਕ ਹੈ, ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ, ਪਰ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਸੀ। ਸੋ ਕੁੱਲ ਮਿਲਾ ਕੇ ਕਾਫੀ ਡੂੰਘੀ ਸੱਟ ਜਿਹੜੀ ਇਸ ਪਰਿਵਾਰ ਨੂੰ ਲੱਗੀ ਆ, ਜਿਸ ਤਰੀਕੇ ਨਾਲ ਇਹ ਜੋ ਦਰਦਨਾਕ ਘਟਨਾ ਵਾਪਰੀ ਆ। ਇਹਨੂੰ ਲੈ ਕੇ ਚਰਚਾ ਕਾਫੀ ਭਾਈਚਾਰੇ ਚੱਲ ਰਹੀ ਹੈ ਕਿ ਆਖਰਕਾਰ ਜਿਹੜੇ ਕਿਸ ਤਰੀਕੇ ਦੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ ਤਾਂ ਕਿ ਅੱਗੇ ਤੋਂ ਕੋਈ ਅਜਿਹੀ ਘਟਨਾ ਨਾ ਵਾਪਰੇ। ਹਾਲਾਂਕਿ ਇਸ ਅੱਗ ਲੱਗਣ ਦੀ ਘਟਨਾ ਨੂੰ ਲੈ ਕੇ ਕਈ ਤਰੀਕੇ ਦੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਪਰ ਕਿਉਂਕਿ police ਨੇ ਹਾਲੇ ਤੱਕ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਇਸ ਮਾਮਲੇ ਤੇ, police ਨੇ ਕੋਈ ਪੁਸ਼ਟੀ ਨਹੀਂ ਕੀਤੀ, ਸੋ ਇਸ ਕਰਕੇ ਆਪਾਂ ਉਹਨਾਂ ਕਾਰਨਾਂ ਦੀ ਚਰਚਾ ਨਹੀਂ ਕਰ ਸਕਦੇ ਇਸ ਪਲੇਟਫਾਰਮ ਤੇ। ਪਰ ਇਹ ਜ਼ਰੂਰ ਹੈ ਕਿ ਇਹਤਿਆਤ ਰੱਖਣ ਦੀ ਲੋੜ ਹੈ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਹੈ, ਕਿਉਂਕਿ ਲੱਕੜ ਦੇ ਘਰ ਨੇ ਤੇ ਫਿਰ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਸੋ ਜੋ ਘਰ ਦੀਆਂ ਤਸਵੀਰਾਂ ਨੇ ਉਹ ਅਸੀਂ ਇਸ ਵਕਤ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਸੋ ਦੇਖ ਸਕਦੇ ਹਾਂ ਕਿ ਅੱਗ ਜਿਹੜੀ ਉਹ ਕਿੰਨੀ ਭਿਆਨਕ ਸੀਗੀ। ਸੋ ਕੁੱਲ ਮਿਲਾ ਕੇ ਇੱਕ ਬਹੁਤ ਦਰਦਨਾਕ ਘਟਨਾ ਵਾਪਰੀ ਆ ਤੇ ਭਾਈਚਾਰੇ ਵਿੱਚ ਇਸ ਦੀ ਚਰਚਾ ਚੱਲ ਰਹੀ ਆ ਤੇ ਇਹਨੂੰ ਲੈ ਕੇ ਜਿਹੜੀ ਉਹ ਸੋਗ ਦੀ ਵੀ ਲਹਿਰ ਆ।
ਜੀ।
ਇੱਕ ਵਾਰ ਫਿਰ ਇੰਦਰਪ੍ਰੀਤ ਜੀ ਵਾਪਸੀ ਆਪਾਂ ਕਰਦੇ ਹਾਂ ਅਮਰੀਕਾ ਵੱਲ। ਅਮਰੀਕਾ ਦੇ ਵਿੱਚ ਟਰੱਕਿੰਗ ਇੰਡਸਟਰੀ ਜਿਹੜੀ ਉਹ ਇਸ ਵਕਤ ਪੂਰੇ ਤਰੀਕੇ ਨਾਲ ਪ੍ਰਭਾਵਿਤ ਹੋ ਰਹੀ ਆ। ਜਿੱਥੇ ਡਰਾਈਵਰਾਂ ਤੇ ਸਖਤੀ ਹੋ ਰਹੀ ਹੈ, ਉੱਥੇ ਜੋ ਨਵੇਂ ਅਗਲੇ ਡਰਾਈਵਰ ਹੋਣਗੇ ਉਹਨਾਂ ਨੂੰ ਲਾਇਸੈਂਸ ਦੇਣ ਉੱਤੇ ਵੀ ਸਖਤੀ ਹੋ ਰਹੀ ਹੈ, ਕਿਉਂਕਿ ਆਲਰੇਡੀ ਤਾਂ ਲਾਇਸੈਂਸ ਕਈਆਂ ਦੇ ਕੈਂਸਲ ਹੋ ਚੁੱਕੇ ਨੇ, ਜਾਂ ਜਿਵੇਂ ਤੁਸੀਂ ਅੱਗੇ ਦੱਸਿਆ ਵੀ ਕਈ ਤਾਂ ਟਰੱਕ ਟਰੁੱਕ ਵੇਚ ਕੇ ਹੋਰ ਪਾਸੇ ਪੈ ਗਏ ਨੇ, ਪਰ ਜਿਹੜੇ ਹੋਰ ਅੱਗੇ ਨਵੇਂ ਟਰੱਕ ਡਰਾਈਵਰ ਬਣਨਗੇ ਜਾਂ ਬਣਨਾ ਚਾਹੁੰਦੇ ਨੇ, ਸੋ ਉਹਨਾਂ ਲਈ ਹੁਣ ਕੀ ਤਿਆਰੀ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਸੀਡੀਐਲ ਨੂੰ ਲੈ ਕੇ ਕਿਸ ਤਰੀਕੇ ਦੇ ਬਿੱਲ ਲਿਆਂਦੇ ਜਾ ਰਹੇ ਨੇ?
ਜੀ ਬਿਲਕੁਲ ਮਨਦੀਪ ਜੀ, ਇੱਕ ਨਵਾਂ ਜਿਹੜਾ ਬਿੱਲ ਹੈ ਉਸ ਨੂੰ ਪੇਸ਼ ਕੀਤਾ ਗਿਆ, ਇੰਟਰੋਡਿਊਸ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਿਨ੍ਹਾਂ ਨੇ ਵੀ ਲੈਣਾ ਉਹਨਾਂ ਵਾਸਤੇ ਅੰਗਰੇਜ਼ੀ ਦਾ ਇੱਕ ਜਿਹੜਾ ਲਾਜ਼ਮੀ ਭਾਸ਼ਾ ਟੈਸਟ ਹੈ ਉਸ ਨੂੰ ਸ਼ਾਮਿਲ ਕੀਤਾ ਜਾਵੇ, ਜਿਸ ਦੇ ਵਿੱਚ ਇਹ ਜਿਹੜਾ ਦੱਸ ਦਈਏ ਕਿ ਡੇਵ ਟੇਲਰ ਜਿਹੜੇ ਨੇ ਵੀਹ ਨਵੰਬਰ ਵਾਲੇ ਦਿਨ ਉਹਨਾਂ ਵੱਲੋਂ ਇਹ ਬਿੱਲ ਇੰਟਰੋਡਿਊਸ ਕੀਤਾ ਗਿਆ ਹੈ, ਜਿਸ ਨੂੰ Commercial Motor Vehicle English Proficiency Act ਦਾ ਨਾਮ ਜਿਹੜਾ ਹੈ ਉਹ ਦਿੱਤਾ ਗਿਆ। ਉਹ ਕਹਿੰਦੇ ਵੀ ਜਿਹੜਾ ਮੌਜੂਦਾ ਸਮੇਂ ਇਸ ਵੇਲੇ ਲਾਅ ਹੈ ਉਸਦੇ ਅਧੀਨ ਜਿਹੜਾ ਹੈ ਸੀਡੀਐਲ ਨੌਲੇਜ ਟੈਸਟ ਜਿਹੜਾ ਹੈ ਉਸ ਨੂੰ ਵੀ ਜਿਹੜਾ ਅੰਗਰੇਜ਼ੀ ਭਾਸ਼ਾ ਦੇ ਵਿੱਚ ਕੀਤਾ ਜਾਣਾ ਚਾਹੀਦਾ ਹੈ। ਸੋ ਮਨਦੀਪ ਜੀ, ਜਿਹੜੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਅਲੱਗ-ਅਲੱਗ ਨਿਯਮ ਹੁੰਦੇ ਨੇ, ਜੇਕਰ ਕੈਲੀਫੋਰਨੀਆ ਸੂਬੇ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਗੱਡੀ ਦਾ ਜਾਂ ਫਿਰ ਜਿਹੜਾ ਕਮਰਸ਼ੀਅਲ ਟੈਸਟ ਹੈ ਉਹ ਤੁਸੀਂ ਆਪਣੀ ਭਾਸ਼ਾ ਦੇ ਵਿੱਚ ਹੀ ਦੇ ਸਕਦੇ ਹੋ। ਜੋ ਇੱਕ ਰਿਟਨ ਟੈਸਟ ਲਿਆ ਜਾਂਦਾ ਹੈ, ਜੋ ਕੰਪਿਊਟਰ ਦੇ ਵਿੱਚ ਕੰਪਿਊਟਰ ਦੇ ਉੱਪਰ ਟੈਸਟ ਦਿੱਤਾ ਜਾਂਦਾ ਹੈ, ਉਸ ਨੂੰ ਵੀ ਜਿਹੜਾ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੀ ਸਿਰਫ ਕੀਤਾ ਜਾਵੇ, ਇਹ ਹੁਣ ਮੰਗ ਕੀਤੀ ਜਾ ਰਹੀ ਹੈ। ਬਹੁਤ ਸਾਰੇ ਲੋਕ ਜਿਹੜੇ ਕਿ ਜਿਨ੍ਹਾਂ ਨੂੰ ਅੱਗੇ ਅੰਗਰੇਜ਼ੀ ਭਾਸ਼ਾ ਚੰਗੀ ਤਰੀਕੇ ਨਹੀਂ ਆਉਂਦੀ ਸੀ ਜਾਂ ਜਿਨ੍ਹਾਂ ਨੂੰ ਕਿਸੇ ਤਰੀਕੇ ਦੀ ਝਿਜਕ ਹੁੰਦੀ ਸੀ, ਉਹ ਕਈ ਵਾਰੀ ਆਪਣੀ ਜਿਹੜੀ ਮਾਤ ਭਾਸ਼ਾ ਹੁੰਦੀ ਸੀ ਉਸ ਦੇ ਵਿੱਚ ਇਹ ਟੈਸਟ ਦੇ ਦਿੰਦੇ ਸੀ, ਪਰ ਹੁਣ ਮੰਗ ਹੋਣ ਲੱਗੀ ਹੈ ਵੀ ਇਹਨੂੰ ਵੀ ਜਿਹੜਾ ਹੈ ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜਾ ਅੰਗਰੇਜ਼ੀ ਭਾਸ਼ਾ ਬੋਲਣ ਦੇ ਸੰਬੰਧ ਦੇ ਵਿੱਚ ਨਵਾਂ ਇਹ ਟੈਸਟ ਵਿੱਚ ਸ਼ਾਮਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਜਿਹੜਾ ਬਿੱਲ ਹੈ ਅਜੇ ਪੇਸ਼ ਕੀਤਾ ਗਿਆ, ਅੱਗੇ ਦੀ ਅੱਗੇ ਜਿਹੜਾ ਇਸ ਨੂੰ ਜਾ ਕੇ ਪਾਸ ਕੀਤਾ ਜਾਵੇਗਾ, ਜਦੋਂ ਅੱਗੇ ਦੀ ਅੱਗੇ ਪਾਸ ਹੋਣ ਤੋਂ ਬਾਅਦ ਰਾਸ਼ਟਰਪਤੀ ਤੱਕ ਪਹੁੰਚੇਗਾ, ਉਸ ਤੋਂ ਬਾਅਦ ਹੀ ਇਸ ਨੂੰ ਜਿਹੜਾ ਕਾਨੂੰਨ ਹੈ ਉਹ ਬਣਾਇਆ ਜਾ ਸਕਦਾ ਹੈ। ਸੋ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖਿਆ ਹੈ ਵੀ ਅੰਗਰੇਜ਼ੀ ਭਾਸ਼ਾ ਦੇ ਸੰਬੰਧ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਸਖਤੀ ਦੇਖਣ ਨੂੰ ਮਿਲ ਰਹੀ ਹੈ। ਇਹ ਐਲਾਨ ਕਰ ਦਿੱਤਾ ਗਿਆ ਸੀ ਵੀ ਜਿਹੜੀ ਅੰਗਰੇਜ਼ੀ ਭਾਸ਼ਾ ਹੈ ਉਹ ਟਰੱਕ ਡਰਾਈਵਰਸ ਨੂੰ ਆਉਣੀ ਜ਼ਰੂਰੀ ਹੈ। ਬਹੁਤ ਸਾਰੇ ਜਿਹੜੇ ਡਰਾਈਵਰਸ ਨੂੰ ਪੁੱਲ ਕੀਤਾ ਗਿਆ, ਉਹਨਾਂ ਤੋਂ ਅੰਗਰੇਜ਼ੀ ਭਾਸ਼ਾ ਦੇ ਸੰਬੰਧ ਦੇ ਵਿੱਚ ਸਵਾਲ ਵੀ ਜਿਹੜੇ ਸੀ ਉਹ ਪੁੱਛੇ ਗਏ। ਜਿਵੇਂ ਪਹਿਲਾਂ ਵੀ ਅਸੀਂ ਖਬਰ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਜਿਨ੍ਹਾਂ ਨੂੰ ਇਹ ਇੰਗਲਿਸ਼ ਬੋਲਣੀ ਨਹੀਂ ਆਉਂਦੀ ਸੀ, ਉਹਨਾਂ ਵਿੱਚੋਂ ਕਈਆਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਵੀ ਕੀਤੀ ਗਈ ਹੈ। ਮਨਦੀਪ ਜੀ, ਹੁਣ ਜੇਕਰ ਇਹ ਅੰਗਰੇਜ਼ੀ ਭਾਸ਼ਾ ਦਾ ਟੈਸਟ ਵਿੱਚ ਸ਼ਾਮਿਲ ਕਰਨ ਦੀ ਸੀ ਡੀ ਐਲ ਦੀ ਗੱਲ ਕਹੀ ਜਾ ਰਹੀ ਹੈ, ਸੋ ਇਹ ਇੱਕ ਇਸ ਨੂੰ ਅਸੀਂ ਗਲਤ ਨਹੀਂ ਕਹਿ ਸਕਦੇ, ਕਿਉਂਕਿ ਠੀਕ ਹੈ ਅੰਗਰੇਜ਼ੀ ਭਾਸ਼ਾ ਦੇ ਸੰਬੰਧ ਦੇ ਵਿੱਚ ਟੈਸਟ ਜਿਹੜਾ ਹੈ ਉਹ ਸ਼ਾਮਿਲ ਕਰਨਾ ਇੱਕ ਸਹੀ ਕਦਮ ਵੀ ਕਹਿ ਸਕਦੇ ਹਾਂ ਉਸਨੂੰ, ਕਿਉਂਕਿ ਜੇਕਰ ਉਹ ਭਾਸ਼ਾ ਆਉਂਦੀ ਹੋ ਹੋਵੇਗੀ ਤਾਂ ਫਿਰ ਜਿਹੜੇ ਰੋਡ ਸਾਈਨ ਨੇ ਉਹਨਾਂ ਨੂੰ ਆਸਾਨੀ ਦੇ ਨਾਲ ਜਿਹੜਾ ਪੜ੍ਹਿਆ ਜਾ ਸਕਦਾ ਹੈ। ਤੇ ਪਰ ਜਿਸ ਤਰ੍ਹਾਂ ਹੁਣ ਇਸ ਵੇਲੇ ਜੋ ਮੁੱਦਾ ਉੱਠ ਰਿਹਾ ਹੈ, ਜਿਹੜੇ ਲਾਇਸੈਂਸ ਨੇ ਜਿਨ੍ਹਾਂ ਨੂੰ ਇੱਕਦਮ ਰੱਦ ਕਰ ਦਿੱਤਾ ਗਿਆ ਜਾਂ ਕਹਿ ਲਈਏ ਰਾਤੋਂ ਰਾਤ ਬਹੁਤ ਸਾਰੇ ਡਰਾਈਵਰਾਂ ਨੂੰ ਨੋਟਿਸ ਭੇਜ ਦਿੱਤੇ ਗਏ ਵੀ ਉਹਨਾਂ ਦਾ ਸੱਠ ਦਿਨਾਂ ਦੇ ਵਿੱਚ ਇਹ ਸੀ ਡੀ ਐਲ ਜਿਹੜਾ ਹੈ ਉਸ ਦੀ ਮਿਆਦ ਮੁੱਕਣ ਜਾ ਰਹੀ ਹੈ। ਸੋ ਜੇਕਰ ਇਹ ਅੰਗਰੇਜ਼ੀ ਭਾਸ਼ਾ ਦਾ ਟੈਸਟ ਵਿੱਚ ਸ਼ਾਮਿਲ ਕਰ ਲਿਆ ਜਾਏਗਾ, ਸੋ ਜਿਹੜੇ ਵੀ ਇਸ ਨੂੰ ਟੈਸਟ ਨੂੰ ਪਾਸ ਕਰਨਗੇ, ਜਿਹੜੇ ਐਲੀਜੀਬਲ ਹੋਣਗੇ, ਸੋ ਉਹਨਾਂ ਨੂੰ ਜਿਹੜਾ ਹੈ ਉਹ ਸੀ ਡੀ ਐਲ ਦਿੱਤਾ ਜਾਵੇ। ਸੋ ਇਸ ਤਰ੍ਹਾਂ ਦੀ ਵੀ ਕੋਈ ਚੀਜ਼ ਜਿਹੜੀ ਹੈ ਉਹ ਕਿਤੇ ਨਾ ਕਿਤੇ ਬਣਨੀ ਚਾਹੀਦੀ ਹੈ, ਕਿਉਂਕਿ ਜੇਕਰ ਇਸ ਖੇਤਰ ਤੋਂ ਬਹੁਤ ਸਾਰੇ ਲੋਕ ਟੁੱਟ ਜਾਣਗੇ ਤੇ ਨਵੇਂ ਲੋਕ ਸ਼ਾਮਿਲ ਨਹੀਂ ਹੋਣਗੇ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜਿਵੇਂ ਅਸੀਂ ਪਹਿਲਾਂ ਵੀ ਇਸ ਨੂੰ ਲੈ ਕੇ ਫਿਕਰ ਪ੍ਰਗਟਾਈ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭਾਵਿਤ ਹੋ ਸਕਦੀਆਂ ਨੇ। ਖੈਰ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਕੀ ਹੋਰ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਪਰ ਇੱਕ ਇੱਕ ਸਰਵੇ ਵੀ ਪਿੱਛੇ ਜਿਹੇ ਸਾਹਮਣੇ ਆਇਆ ਸੀ ਜਿਸ ਦਾ ਕਾਫੀ ਜ਼ਿਆਦਾ ਜ਼ਿਕਰ ਹੋਇਆ, ਜਿਸ ਦੀ ਕਾਫੀ ਜ਼ਿਆਦਾ ਚਰਚਾ ਹੋਈ ਹੈ। ਇੱਕ ਮੀਡੀਆ ਅਦਾਰੇ ਵੱਲੋਂ ਇਸ ਨੂੰ ਛਾਪਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਵੀ ਜਦੋਂ ਇੱਕ ਸਰਵੇ ਕੀਤਾ ਗਿਆ ਤੇ ਪਤਾ ਲੱਗਿਆ ਕਿ ਜਿਹੜੇ ਨਾਨ ਸਿਟੀਜ਼ਨ ਨੇ ਜਾਂ ਫਿਰ ਜਿਹੜੇ ਫੋਰਨ ਡਰਾਈਵਰਸ ਨੇ ਉਹ ਵੱਧ ਜਿਹੜਾ ਧਿਆਨ ਦੇ ਨਾਲ ਟਰੱਕ ਚਲਾਉਂਦੇ ਨੇ, ਉਹਨਾਂ ਨੂੰ ਵੱਧ ਜਿਹੜਾ ਸੇਫ ਡਰਾਈਵਰਸ ਜਿਹੜਾ ਸੀ ਉਹ ਦੱਸਿਆ ਗਿਆ ਬਜਾਏ ਜਿਹੜੇ ਕਿ ਯੂ ਐਸ ਸਿਟੀਜ਼ਨ ਨੇ। ਸੋ ਸਰਵੇ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਸੀ। ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਅਸੀਂ ਜ਼ਰੂਰ ਉਸ ਦੇ ਬਾਰੇ ਵੀ ਜਿਹੜੀ ਹੈ ਡਿਟੇਲ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਸੋ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਵੀ ਹੁਣ ਇੱਕ ਜਿਹੜਾ ਇਹ ਬਿੱਲ ਲਿਆਂਦਾ ਗਿਆ ਹੈ ਜਿਸ ਦੇ ਵਿੱਚ ਮੰਗ ਕੀਤੀ ਜਾ ਰਹੀ ਹੈ ਵੀ ਅੰਗਰੇਜ਼ੀ ਭਾਸ਼ਾ ਨੂੰ ਉਸਦੇ ਟੈਸਟ ਨੂੰ ਜਿਹੜਾ ਹੈ ਉਹ ਸ਼ਾਮਿਲ ਕੀਤਾ ਜਾਵੇ।
ਜੀ ਜੀ ਬਿਲਕੁਲ ਜੀ, ਸੜਕ ਸੁਰੱਖਿਆ ਨੂੰ ਲੈ ਕੇ ਬਿੱਲ ਕਾਫੀ ਲਾਜ਼ਮੀ ਹੋ ਸਕਦਾ, ਪਰ ਇੱਥੇ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਦੋਂ ਅੰਗਰੇਜ਼ੀ ਦੀ ਗੱਲ ਆਉਂਦੀ ਤਾਂ ਮਤਲਬ ਇਹ ਨਹੀਂ ਹੁੰਦਾ ਕਿ ਸਿਰਫ ਪੰਜਾਬੀਆਂ ਲਈ ਆ, ਹੋਰ ਵੀ ਬਹੁਤ ਸਾਰੇ ਦੇਸ਼ਾਂ ਤੋਂ ਇੱਥੇ ਪ੍ਰਵਾਸੀ ਆਉਂਦੇ ਇਹਨਾਂ ਮੁਲਕਾਂ ਦੇ ਵਿੱਚ ਜਿਨ੍ਹਾਂ ਨੂੰ ਸਾਡੇ ਨਾਲੋਂ ਵੀ ਘੱਟ ਅੰਗਰੇਜ਼ੀ ਆਉਂਦੀ ਆ, ਸੋ ਉਹਨਾਂ ਦਾ ਹੱਥ ਵੀ ਤੰਗ ਆ। ਸੋ ਇਹ ਤਕਰੀਬਨ ਸਾਰਿਆਂ ਹੀ ਲਈ ਸਾਰਿਆਂ ਲਈ ਹੀ ਆ। ਸੋ ਇਹ ਸਿਰਫ ਆਪਾਂ ਪੰਜਾਬੀਆਂ ਨੂੰ ਸੰਬੋਧਨ ਕਰਕੇ ਨਾ ਸੋਚੀਏ, ਸੋ ਇਹ ਵੀ ਇੱਕ ਇਸ ਗੱਲ ਦਾ ਤਰਕ ਹੈ।
ਜੀ ਜੀ ਬਿਲਕੁਲ। ਸੋ ਮਨਦੀਪ ਜੀ, ਅਗਲੀ ਖਬਰ ਸਰੀ ਤੋਂ ਸਾਹਮਣੇ ਆ ਰਹੀ ਹੈ। ਸਰੀ ਦੇ ਵਿੱਚ ਇੱਕ ਵਾਰ ਫਿਰ ਤੋਂ ਗੋਲੀਆਂ ਚੱਲੀਆਂ ਨੇ। ਅਜਿਹਾ ਪਹਿਲੀ ਵਾਰ ਤਾਂ ਨਹੀਂ ਹੋਇਆ, ਪਰ ਇਹ ਜਿਹੜਾ ਹੁਣ ਮਾਮਲਾ ਸਾਹਮਣੇ ਆਇਆ ਇਸ ਦੇ ਬਾਰੇ ਕੀ ਡਿਟੇਲ ਹੁਣ ਤੱਕ ਪਤਾ ਲੱਗ ਸਕੀ ਹੈ?
ਜੀ ਬਿਲਕੁਲ ਜੀ, ਆਪਾਂ ਹਫ਼ਤੇ 'ਚ ਪੰਜ ਦਿਨ ਪ੍ਰੋਗਰਾਮ ਕਰਦੇ ਹਾਂ ਤੇ ਵਿੱਚੋਂ ਦੋ ਤਿੰਨ ਦਿਨ ਤਾਂ ਜਿਹੜੀ ਇਹ ਪ੍ਰੋਗਰਾਮ 'ਚ ਇਹ ਗੱਲਬਾਤ ਸਾਹਮਣੇ ਆਈ ਜਾਂਦੀ ਹੈ ਕਿ ਸਰੀ 'ਚ ਗੋਲੀ ਚੱਲੀ ਹੈ। ਸੋ ਹੁਣ ਤਾਂ ਹਾਲਾਤ ਇਸ ਤਰੀਕੇ ਦੇ ਹੋ ਗਏ ਨੇ। ਸੋ ਇਹ ਜਿਹੜੀ ਗੋਲੀ ਆ ਜੀ, ਇਹ ਬੀਤੀ ਰਾਤ ਚੱਲੀ ਆ, ਜਿੱਥੇ ਦੱਸਿਆ ਕਿ ਰਾਤੀ ਨੌ ਕੁ ਵਜੇ ਦੇ ਕਰੀਬ ਸਰੀ ਦੀ ਇੱਕ ਸੌ ਇੱਕੀ ਸਟਰੀਟ ਤੇ ਇੱਕ ਸੌ ਇੱਕ ਐਵਨਿਊ ਲਾਗੇ ਜਿਹੜੀ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤੇ ਇੱਕ ਅਣਪਛਾਤੇ ਵਿਅਕਤੀ ਵੱਲੋਂ ਕਾਫੀ ਗੋਲੀਆਂ ਚਲਾਈਆਂ ਗਈਆਂ। ਸੋ ਜਦੋਂ ਮੁਲਕ ਪੁਲਿਸ ਮੌਕੇ ਤੇ ਪਹੁੰਚੀ ਆ ਤੇ ਉੱਥੇ ਦੇਖਿਆ ਕਿ ਅੰਦਰ ਇੱਕ ਜਿਹੜੀ ਅਡਲਟ ਔਰਤ ਸੀਗੀ, ਉਸ ਤੇ ਉਹ ਜ਼ਖਮੀ ਹੋਈ ਸੀ ਇਹਨਾਂ ਗੋਲੀਆਂ ਕਰਕੇ, ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਹਾਲਾਂਕਿ ਉਸ ਦੀ ਹਾਲਤ ਖਤਰੇ ਤੋਂ ਬਾਹਰ ਆ, ਜਿਹੜੀਆਂ ਸੱਟਾਂ ਜਿਹੜੀਆਂ ਉਹ ਜਾਨਲੇਵਾ ਨਹੀਂ, ਇੰਨਾ ਬਚਾਅ ਹੋ ਗਿਆ, ਪਰ ਫਿਰ ਵੀ ਇੱਕ ਬਹੁਤ ਸੀਰੀਅਸ ਕੰਸਰਨ ਹੈ ਕਿ ਵੀ ਜਿਸ ਤਰੀਕੇ ਨਾਲ ਲੋਕਾਂ ਦੇ ਘਰਾਂ ਦੇ ਉੱਤੇ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ। ਸੋ ਇਹਨੂੰ ਲੈ ਕੇ ਪਿਛਲੇ ਇੱਕ ਇਹ ਵੀ ਖਬਰ ਸਾਹਮਣੇ ਆਈ ਸੀ ਕਿ ਇੱਕ ਪੰਜਾਬੀ ਕੁੜੀ ਦੇ ਮੋਢੇ 'ਚ ਗੋਲੀ ਲੱਗੀ ਸੀ ਜੋ ਜਦੋਂ ਹੋਣ ਲੱਗੀ ਸੀਗੀ ਉਹ, ਹਾਲਾਂਕਿ ਦੋ ਤਿੰਨ ਹਫ਼ਤੇ ਪਹਿਲਾਂ ਦੀ ਗੱਲ ਆ, ਖਬਰ ਪੁਰਾਣੀ ਆ, ਪਰ ਉੱਦਾਂ ਦੀ ਹੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਹਦੇ ਵਿੱਚ ਇਹ ਹਾਲੇ ਤੱਕ ਨਹੀਂ ਦੱਸਿਆ ਗਿਆ ਕਿ ਔਰਤ ਕਿਹੜੇ ਭਾਈਚਾਰੇ ਨਾਲ ਨਾਲ ਜੁੜੀ ਹੋਈ ਹੈ ਜਿਹਦੇ ਇਹ ਗੋਲੀ ਲੱਗੀ ਆ, ਜਾਂ ਇਹ ਘਰ ਕਿਹਨਾਂ ਦਾ ਸੀ। ਇਸ ਤਰੀਕੇ ਦੀ ਕੋਈ ਜਾਣਕਾਰੀ ਨਾ ਪੁਲਿਸ ਨੇ ਸਾਂਝੀ ਕੀਤੀ ਤੇ ਨਾ ਹੀ ਕੋਈ ਸਾਹਮਣੇ ਆਈ ਆ। ਪਰ ਇਹਦੇ ਨਾਲ ਇੰਦਰਪ੍ਰੀਤ ਜੀ, ਇਸੇ ਘਟਨਾ ਨਾਲ ਜੁੜ ਕੇ ਇੱਕ ਹੋਰ ਘਟਨਾ ਵਾਪਰੀ ਆ, ਜਦੋਂ ਪੁਲਿਸ ਮੁਲਾਜ਼ਮ ਜਿਹੜੀਆਂ ਜਦੋਂ ਜਿਹੜੀ ਆ ਉਹ ਨੌਂ ਇੱਕ ਇੱਕ ਤੇ ਕਾਲ ਗਈ ਤੇ ਜਦੋਂ ਪੁਲਿਸ ਦੀਆਂ ਗੱਡੀਆਂ ਲਾਈਟਾਂ ਔਨ ਕਰਕੇ ਉੱਡਦੀਆਂ ਪਹੁੰਚਦੀਆਂ ਨੇ ਸੀਨ ਵੱਲ ਨੂੰ, ਤੇ ਇਸੇ ਦੌਰਾਨ ਜਦੋਂ ਪੁਲਿਸ ਦੀ ਗੱਡੀ ਆ ਰਹੀ ਸੀ ਇੱਧਰਲੇ ਪਾਸੇ ਨੂੰ, ਤਾਂ ਰਸਤੇ ਦੇ ਵਿੱਚ ਪੁਲਿਸ ਦੀ ਗੱਡੀ ਦੀ ਇੱਕ ਕਿਸੇ ਹੋਰ ਗੱਡੀ ਨਾਲ ਜਿਹੜੀ ਸੀ ਉਹ ਟੱਕਰ ਹੋ ਗਈ। ਦੱਸਿਆ ਜਾ ਰਿਹਾ ਕਿ ਇੱਕ ਸੌ ਪੱਚੀ ਸਟਰੀਟ ਤੇ ਛਿਆਨਵੇਂ ਐਵਨਿਊ ਦੇ ਨੇੜੇ ਜਿਹੜੀ ਸੀ ਇਹ ਟੱਕਰ ਹੋਈ ਹੈ, ਜਿਹਦੇ ਵਿੱਚ ਦੋ ਪੁਲਿਸ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਹਸਪਤਾਲ ਭੇਜਿਆ ਗਿਆ, ਜਿਨ੍ਹਾਂ ਦੇ ਕੁਝ ਸੱਟਾਂ ਲੱਗੀਆਂ ਨੇ, ਜਦ ਕਿ ਦੂਜੇ ਜਿਹੜਾ ਵਹੀਕਲ ਸੀਗਾ ਉਹਦੇ ਵਿੱਚ ਕਿਸੇ ਦੇ ਕੋਈ ਸੱਟ ਨਹੀਂ ਲੱਗੀ। ਪੁਲਿਸ ਦੀ ਗੱਡੀ ਜਿਹੜੀ ਸੀ ਉਹ ਵੀ ਕਾਫੀ ਟੁੱਟ ਭੱਜ ਗਈ। ਸੋ ਇੱਕ ਘਟਨਾ ਨਾਲ ਜੋੜ ਕੇ ਜਿਹੜੀਆਂ ਦੋ ਘਟਨਾਵਾਂ ਇਹ ਵਾਪਰੀਆਂ ਨੇ ਸਰੀ ਦੇ ਵਿੱਚ, ਜਿਹਦੇ ਵਿੱਚ ਇੱਕ ਔਰਤ ਤੇ ਹੁਣ ਇਹ ਨਹੀਂ ਪਤਾ ਵੀ ਉਹ ਗੋਲੀ ਕਿਵੇਂ ਲੱਗੀ ਆ ਜਾਂ ਕਿਸ ਤਰੀਕੇ ਨਾਲ ਉਹ ਉਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਉਹਦੇ ਸੰਬੰਧੀ ਕੋਈ ਜਾਣਕਾਰੀ ਨਹੀਂ। ਇੰਨਾ ਜ਼ਰੂਰ ਹੈ ਕਿ ਉਹ ਜ਼ਖਮੀ ਹੋਈ ਆ ਤੇ ਉਹਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਦੀ ਹਾਲਤ ਜਿਹੜੀ ਉਹ ਠੀਕ ਦੱਸੀ ਜਾ ਰਹੀ ਹੈ। ਪਰ ਇਹ ਵਾਕਈ ਇੱਕ ਗੰਭੀਰ ਕਾਫੀ ਕੰਸਰਨ ਹੈ ਕਿ ਲਗਾਤਾਰ ਜਿਹੜੀਆਂ ਗੋਲੀਆਂ ਨੇ ਉਹ ਲਗਾਤਾਰ ਹਾਲੇ ਵੀ ਚੱਲ ਰਹੀਆਂ ਨੇ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਰਾਹੀਂ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।